ਕਵਲ ਦੀ ਮੰਮੀ ਨੇ ਇਹ ਸਾਬਤ ਕਰ ਦਿੱਤਾ ਕਿ ਧੀਆਂ ਦਾ ਆਪਣੇ ਪੇਕੇ ਘਰ ਕੋਈ ਜ਼ੋਰ ਨਹੀਂ ਹੁੰਦਾ, ਕਿਉਂਕਿ ਭਰਜਾਈਆਂ ਦੇ ਆਉਣ ਤੇ ਘਰ ਦਾ ਮੂੰਹ ਹੀ ਬਦਲ ਜਾਂਦਾ ਏ। ਪਹਿਲਾਂ ਤਾਂ ਕਵਲ ਦੀ ਮੰਮੀ ਬਹੁਤ ਕਰਦੀ ਹੁੰਦੀ ਸੀ ਆਪਣੀ ਨਨਾਣ ਦਾ, ਪਰ ਜਦੋਂ ਉਸ ਨੇ ਆਪਣੀ ਧੀ ਵਿਆਹ ਦਿੱਤੀ ਤਾਂ ਉਸ ਤੋਂ ਬਾਅਦ ਉਹ ਆਪਣੀ ਨਨਾਣ ਦੇ ਨਾਲ ਸ਼ਰੀਕਾ ਕਰਨ ਲੱਗ ਪਈ ਤੇ ਆਪਣੀ ਨਨਾਣ ਦੀ ਜਗ੍ਹਾ ਜਗ੍ਹਾ ਬੇਇੱਜ਼ਤੀ ਕਰਨ ਲੱਗ ਗਈ। ਪਹਿਲਾਂ ਉਹਨਾਂ ਦੇ ਘਰ ਬੇਇੱਜ਼ਤੀ ਕਰਕੇ ਆਈ, ਫਿਰ ਘਰੇ ਆ ਕੇ ਬੋਲੀ ਤੇ ਜਦੋਂ ਹੁਣ ਉਹ ਪੈਸੇ ਫੜਾਉਣ ਆਏ ਤਾਂ ਉਹਨਾਂ ਨੂੰ ਰੋਕਣ ਲਈ ਵੀ ਨਹੀਂ ਕਿਹਾ ਤੇ ਬੇਇੱਜ਼ਤ ਕਰਕੇ ਘਰੋਂ ਕੱਢ ਦਿੱਤਾ ਤੇ ਪੂਰੇ ਪਰਿਵਾਰ ਨੇ ਇਸ ਗੱਲ ਦਾ ਗੁੱਸਾ ਮਨਾਇਆ। ਕਵਲ ਸੰਦੀਪ ਨੇ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਬੇਇੱਜ਼ਤੀ ਇੰਨੀ ਮਹਿਸੂਸ ਹੋਈ ਕਿ ਉਹ ਚਲੇ ਗਏ। ਤੇ ਵਿੱਕੀ ਦੀਆਂ ਸਕੀਮਾਂ ਉਵੇਂ ਹੀ ਜਾਰੀ ਆ ਤੇ ਹੁਣ ਵਿੱਕੀ ਨੇ ਹੁਣ ਪ੍ਰੀਤ ਨੂੰ ਮਨਾ ਲਿਆ ਕਿ ਮੈਂ ਚੱਲ ਤੈਨੂੰ ਸਾਉਣ ਦੇ ਵਿੱਚ ਘਰੇ ਛੱਡ ਕੇ ਆਵਾਂ ਤੇਰੇ ਪੇਕੇ ਤੇ ਤੈਨੂੰ ਉੱਥੇ ਏਸੀ ਦੇ ਵਿੱਚ ਤੂੰ ਰਹੇਂਗੀ, ਤੈਨੂੰ ਗਰਮੀ ਵੀ ਨਹੀਂ ਲੱਗੂਗੀ। ਤੇ ਪ੍ਰੀਤ ਕਮਲੀ ਨੇ ਯਕੀਨ ਮੰਨ ਲਿਆ ਕਿ ਇਹ ਮੈਨੂੰ ਪਿਆਰ ਨਾਲ ਛੱਡਣ ਜਾਂਦੇ ਆ। ਤੇ ਉਸ ਦੀ ਡਿਮਾਂਡ ਸੀ ਕਿ ਹੁਣ ਤੂੰ ਗੱਲ ਪੱਕੀ ਕਰਕੇ ਆਵੀਂ ਕਿ ਕਾਰ ਆਪਾਂ ਨੂੰ ਦੇਣਗੇ ਜਾਂ ਉਹ ਵਾਪਸ ਲੈਣਗੇ। ਤੇ ਜਦੋਂ ਉਹ ਕਾਰ ਤੇ ਵਿੱਕੀ ਜਾਂਦਾ ਏ ਤੇ ਉਹ ਜਾ ਕੇ ਉੱਥੇ ਰੁਕਦੇ ਆ ਤੇ ਉਸ ਦੀ ਮੰਮੀ ਜਾਣ ਸਾਰ ਹੀ ਕਹਿਣ ਲੱਗ ਜਾਂਦੀ ਹੈ ਕਿ ਕੱਲ੍ਹ ਤੁਹਾਡੇ ਸ਼ਰੀਕ ਆਏ ਸੀ, ਤੁਹਾਡੇ ਗਵਾਂਢ ਵਾਲੇ ਆਏ ਸੀ। ਤੇ ਜਦੋਂ ਉਹ ਪੁੱਛਦਾ ਕਿ ਗਵਾਂਢ ਵਾਲੇ ਕੌਣ, ਕਹਿੰਦੀ ਹਾਂ ਸੋਨੂੰ ਭੂਆ ਤੇ ਫੁੱਫੜ ਆਏ ਸੀਗੇ ਤੇਰੇ। ਬੁੱਢਾ ਤੇ ਬੁੱਢੀ ਹੀ ਦੱਸੇ ਉਹਨਾਂ ਨੂੰ। ਇਹ ਜਿੰਨੀ ਕੁ ਇੱਜ਼ਤ ਇਹਨੇ ਆਪਣੀ ਆਪਣੀ ਧੀ ਜਵਾਈ ਦੇ ਸਾਹਮਣੇ ਭੂਆ ਫੁੱਫੜ ਨੂੰ ਦਿੱਤੀ ਹੈ, ਨਨਾਣ ਨਣਦੋਈਆਂ ਨੂੰ ਦਿੱਤੀ ਹੈ, ਓਨੀ ਹੀ ਇੱਜ਼ਤ ਅਗਾਂਹ ਬੱਚਿਆਂ ਨੇ ਕਰਨੀ ਆ। ਤੇ ਸੰਦੀਪ ਨੇ ਵੀ ਇਸ ਗੱਲ ਦਾ ਪੂਰਾ ਗੁੱਸਾ ਮਨਾਇਆ ਕਿ ਮੈਨੂੰ ਗਰਮੀ ਦੇ ਵਿੱਚ ਰਸੋਈ ਦੇ ਵਿੱਚ ਡਾਹ ਦਿੱਤਾ ਤੇ ਆਪ ਚੁਗਲੀ ਤੇ ਚੁਗਲੀ ਕਰੀ ਜਾ ਰਹੀ ਆ। ਤੇ ਉਸ ਨੇ ਵਿੱਕੀ ਨੂੰ ਵੀ ਜ਼ਬਾਨ ਦੇ ਦਿੱਤੀ ਹੈ ਕਿ ਕੋਈ ਗੱਲ ਨਹੀਂ, ਮੈਂ ਤਾਂ ਕਹਿ ਦਿੱਤਾ ਕਿ 50,000 ਰੁਪਈਆ ਵੀ ਮੈਂ ਦਊਂਗੀ ਤੇ ਆਪਣੇ ਧੀ ਜਵਾਈ ਨੂੰ ਗੱਡੀ ਵੀ ਨਹੀਂ ਵਾਪਸ ਲੈਣੀ, ਮੈਂ ਉਹਨਾਂ ਨੂੰ ਹੀ ਦੇਣੀ ਆ। ਤੇ ਪ੍ਰੀਤ ਵੀ ਆਪਣੀ ਮੰਮੀ ਦੇ ਗੱਲਾਂ 'ਚ ਆ ਕੇ ਖੁਸ਼ ਹੋ ਗਈ ਤੇ ਵਿੱਕੀ ਦੀ ਚਾਲ ਕਾਮਯਾਬ ਹੋ ਗਈ। ਤੇ ਵਿੱਕੀ ਮਨ ਹੀ ਮਨ ਵਿੱਚ ਸੋਚ ਹੀ ਰਿਹਾ ਸੀ ਕਿ ਹੁਣ ਇਹਨਾਂ ਦੇ ਘਰ ਲੜਾਈ ਬਹੁਤ ਵੱਧ ਗਈ ਹੈ ਤੇ ਪਰ ਉਸ ਦੀਆਂ ਡਿਮਾਂਡਾਂ ਨਹੀਂ ਮੁੱਕੀਆਂ। ਤੇ ਹੁਣ ਪ੍ਰੀਤ ਦੀ ਮੰਮੀ ਵੀ ਹੁਣ ਸੰਦੀਪ ਦੇ ਨਾਲ ਸਿੱਧੀ ਹੋ ਗਈ ਤੇ ਉਧਰੋਂ ਸੰਦੀਪ ਵੀ ਸਿੱਧੀ ਹੋ ਗਈ। ਤੇ ਜਦੋਂ ਪ੍ਰੀਤ ਦੀ ਮੰਮੀ ਨੇ ਕਿਹਾ ਕਿ ਕੀ ਗੱਲ ਹੈ ਕਵਲ, ਵਿੱਕੀ ਉੱਠ ਗਿਆ, ਤੂੰ ਬਾਹਰ ਕਿਉਂ ਨਹੀਂ ਆਈ? ਤਾਂ ਸੰਦੀਪ ਨੇ ਵੀ ਕਹਿ ਦਿੱਤਾ ਕਿ ਤੁਸੀਂ ਬੈਠੇ ਸੀ, ਮੈਨੂੰ ਆਵਾਜ਼ ਮਾਰ ਲੈਂਦੇ ਵੀ ਉਹ ਚੱਲੇ ਆਏ, ਹਜੇ ਤਾਂ ਮੈਂ ਤਾਂ ਭਾਂਡੇ ਚੱਕਣ ਆਈ ਸੀ। ਤੇ ਉਸ ਦੀ ਮੰਮੀ ਉਸ ਦੇ ਗਲ ਪੈ ਗਈ। ਤਾਂ ਸੰਦੀਪ ਨੇ ਕਿਹਾ, ਮੈਂ ਕੱਲੀ ਕੱਲੀ ਕਰਤੂਤ ਤੇਰੀ ਵਿੱਕੀ ਪ੍ਰੀਤ ਨੂੰ ਦੱਸੂੰਗੀ ਤੇ ਪ੍ਰੀਤ ਤੇਰੇ ਕਰਕੇ ਹੀ ਲੜਾਈ ਪੈਂਦੀ ਹੈ। ਪਹਿਲਾਂ ਆਪਣਾ ਘਰ ਵਧੀਆ ਸੀ, ਪਰ ਜਦੋਂ ਦੀ ਤੂੰ ਵਿਆਹੀ ਆ ਉਦੋਂ ਦਾ ਮੰਮੀ ਨੇ ਘਰ ਵਿੱਚ ਕਲੇਸ਼ ਪਾ ਲਿਆ ਏ ਕਿ ਹੁਣ ਇੱਥੋਂ ਤੱਕ ਕਿ ਘਰ ਵਿੱਚ ਚੋਰੀਆਂ ਵੀ ਹੋਣ ਲੱਗ ਗਈਆਂ। ਤੇ ਹਾਲਾਂਕਿ ਪ੍ਰੀਤ ਨੂੰ ਇਸ ਗੱਲ ਬਾਰੇ ਨਹੀਂ ਪਤਾ, ਉਸ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਵਿੱਕੀ ਉਸ ਦਾ ਇਸਤੇਮਾਲ ਕਰ ਰਿਹਾ ਹੈ। ਉਹ ਤਾਂ ਬਸ ਸਿਰਫ ਐਂ ਕਹਿ ਰਹੀ ਆ ਕਿ ਮੰਮੀ ਤੇ ਵਿੱਕੀ ਮੈਨੂੰ ਪਿਆਰ ਕਰਦੇ ਆ ਤੇ ਮੇਰੀ ਬਹੁਤ ਕੇਅਰ ਕਰਦੇ ਆ। ਉਸ ਨੂੰ ਇਹ ਨਹੀਂ ਪਤਾ ਲੱਗਦਾ ਕਿ ਜੇ ਉਹ ਪਿਆਰ ਕਰਦੇ ਆ ਤਾਂ ਉਹਨਾਂ ਨੇ ਅਜੇ ਤੱਕ ਮੈਨੂੰ ਇੱਕ ਸੂਟ ਤੱਕ ਵੀ ਨਹੀਂ ਲੈ ਕੇ ਦਿੱਤਾ।